ਆਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਕੀਤਾ ਗਿਆ ਰੋਡ ਮਾਰਚ ਇਹ ਆਪਾਂ ਅਮਨ ਸ਼ਾਹ ਦੇ ਵਿਰੋਧ ਕੀਤਾ ਗਿਆ ਆ ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਸਾਡੇ ਡਾਕਟਰ ਪੀਮਰਾਵਾ ਮੈਡੀਕਲ ਦੇ ਵਿਰੋਧ ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਆਹੀ ਅੰਨੇਵਾਰੀ ਰੱਬ ਦਾ ਨਾਲ ਹੀ ਹੈ ਤੇ ਰੱਬ ਨੂੰ ਪਾਇਆ ਜਾ ਸਕਦਾ ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਉਹਦੀ ਮਾਫੀ ਮੰਗੀ ਜਾਵੇ ਨਹੀਂ ਤੇ ਆਪਣਾ ਅਹੁਦਾ ਛੱਡੇ ਜੈ ਪੀਮ ਜੈ ਸਭਦਾ ਅੱਜ ਰੋਸ਼ ਕਰਦੇ ਐਮ ਜਹਾਜ ਦੇ ਲਫਜ਼ ਸਬ ਲੋਕਾਂ ਦੇ ਬੋਲੇ ਨੇ ਮੈਂ ਵੀ ਇਮਰਾਦ ਮੇਰੇ ਖਿਲਾਫ ਜਹਾਬੀਮ ਜਹਾਬੀਮ ਜੀਮਜਾਬੀ ਉਹ ਬੋਲਦੇ ਹੋ ਜੇ ਤੂੰ ਇਹ ਪਰਮਾਤਮਾ ਨਾਲ ਲਵੋ ਤੇ ਤੂੰ ਸਵਰਗ ਜਾਓਗੇ ਇਹਨੇ ਸੰਵਿਧਾਨ ਦਾ ਮਜ਼ਾਕ ਜੇ ਸੰਵਿਧਾਨ ਜਿਹਦੇ ਸੰਵਿਧਾਨ ਦੇ ਉੱਤੇ ਬੈਠੇ ਦੇ ਆ ਕੁਰਸੀ 'ਤੇ ਬੈਠੇ ਦੇ ਆ ਉੱਥੇ ਆ ਬਿਆਨ ਬਈ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰਿਆ ਕਰਦੇ ਆ ਜਿਆਦੇ ਉਹਨੂੰ ਆਪਾਂ ਅਸਤੀਫਾ ਦੇਣਾ ਚਾਹੀਦਾ ਉਸ ਤੋਂ ਅਸਤੀਫਾ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ ਜਾਂ ਵੀਮ ਜਾਂ ਸੁਧਾਨ ਅੱਜ ਇਹ ਰੋਸ ਪ੍ਰਦਰਸ਼ਨ ਕੱਢਿਆ ਗਿਆ ਇਹ ਜੋ ਅਮਰ ਸ਼ਾਹ ਨੇ ਬਾਬਾ ਉਮੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ ਉਸ ਸੰਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ ਉਹਦੀ ਸ਼ਬਦ ਸਾਰੇ ਨਕੀਦੀ ਕਰਦੇ ਆ ਅੱਜ ਰੋਸ ਪ੍ਰਦਰਸ਼ਨ ਦਰੰਗਲਾ ਬਲਾਕ ਚ ਇਹੋ ਕੱਢਿਆ ਗਿਆ ਇਸ ਲਈ ਜੋ ਵੀ ਕੀਤਾ ਜਾਂ ਤੇ ਆਪਣਾ ਸ਼ਰੀਫਾ ਦੇ ਕੇ ਆਪਣਾ ਅਹੁਦਾ ਵਾਪਸ ਲਵੇ ਜੇ ਨਹੀਂ ਤੇ ਜਾਂ ਸਾਨੂੰ ਕੋ ਮਾਫੀ ਮੰਗੇ